ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੇ ਵੱਲੋਂ ਇੱਕ ਵਾਰ ਫੇਰ ਵੱਡਾ ਐਲਾਨ ਕਰ ਦਿੱਤਾ। ਗਿਆਰਾਂ ਅਪ੍ਰੈਲ ਨੂੰ ਵੱਡਾ ਦਿਨ ਬਣ ਸਕਦਾ, ਕਿਉਂਕਿ ਗਿਆਰਾਂ ਅਪ੍ਰੈਲ ਨੂੰ ਆਮ ਆਦਮੀ ਪਾਰਟੀ ਦੇ ਇੱਕ ਅਜਿਹੇ ਧਾਕੜ ਲੀਡਰ ਦੇ ਘਰ ਦੇ ਬਾਹਰ ਪੱਕਾ ਮੋਰਚਾ ਲੱਗਣ ਜਾ ਰਿਹਾ। ਆਖਰ ਕਿਉਂ ਮੋਰਚਾ ਲਗਾਇਆ ਜਾ ਰਿਹਾ? ਆਖਰ ਕਿਉਂ ਇਹੀ ਆਮ ਆਦਮੀ ਪਾਰਟੀ ਦਾ ਲੀਡਰ ਚੁਣਿਆ? ਆਖਰ ਇਸ ਦੇ ਵੱਲੋਂ ਅਜਿਹਾ ਕੀਤਾ ਕੀ ਆ ਕਿ ਕਿਸਾਨ ਇੰਨੇ ਜ਼ਿਆਦਾ ਗੁੱਸੇ ਦੇ ਵਿੱਚ ਆ ਰਹੇ ਨੇ, ਕਿਸਾਨ ਇੰਨੇ ਜ਼ਿਆਦਾ ਅੱਗ ਬਬੂਲੇ ਹੋ ਰਹੇ ਨੇ, ਕਿਸਾਨ ਭੜਕ ਕਿਉਂ ਰਹੇ ਨੇ? ਆਖਰ ਕਿਉਂ ਦਿੱਤਾ ਗਿਆਰਾਂ ਅਪ੍ਰੈਲ ਦਾ ਸਮਾਂ? ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ, ਕੀ ਅਣਮਿੱਥੇ ਸਮੇਂ ਦੇ ਲਈ ਜਾਂ ਕੋਈ ਸੀਮਤ ਸਮੇਂ ਦੇ ਲਈ ਇਸ ਦੇ ਘਰ ਦੇ ਬਾਹਰ ਕਿਸਾਨ ਪਹੁੰਚ ਜਾਣਗੇ? ਪੂਰੀ ਗੱਲਬਾਤ ਤੁਹਾਨੂੰ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ। ਆਖਰ ਇਸ ਦੇ ਵੱਲੋਂ ਕੀਤਾ ਕੀ ਸੀ? ਤਾਂ ਤੁਸੀਂ ਸੁਣਿਆ।
ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਇੱਕ ਪਾਸੇ ਹਿੰਦੁਸਤਾਨ 'ਚ ਡੈਮੋਕ੍ਰੇਸੀ ਦਾ ਰੌਲਾ ਪਾਇਆ ਜਾ ਰਿਹਾ, ਦੁਨੀਆ ਭਰ ਸਭ ਤੋਂ ਵੱਡੀ ਡੈਮੋਕ੍ਰੇਸੀ ਹਿੰਦੁਸਤਾਨ ਦੇ ਵਿੱਚ ਹੈ। ਇੱਕ ਪਾਸੇ ਮੋਦੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਉਸ ਡੈਮੋਕ੍ਰੇਸੀ ਨੂੰ, ਉਹ ਡੈਮੋਕ੍ਰੇਸੀ ਦੇ ਮੱਥੇ ਤੇ ਕਲੰਕ ਆ ਤੇ ਲੀਰੋ ਲੀਰ ਕਰ ਰਹੇ ਆ। ਸੰਵਿਧਾਨ 'ਚ ਜੋ ਮਾੜੇ ਮੋਟੇ ਹੱਕ ਦਿੱਤੇ ਕਿਸੇ ਨੂੰ ਆਪਣਾ ਰੋਸ ਪ੍ਰਦਰਸ਼ਨ ਕਰਨ ਦੇ ਜਾਂ ਆਪਣੀ ਗੱਲ ਕਹਿਣ ਦੇ, ਉਸ ਦੀਆਂ ਧੱਜੀਆਂ ਉਡਾ ਰਹੇ ਆ, ਚਾਹੇ ਪੰਜਾਬ ਦੀ ਸਰਕਾਰ ਹੈ ਚਾਹੇ ਕੇਂਦਰ ਦੀ ਹੈ। ਇਸ ਤਰ੍ਹਾਂ ਭਗਵੰਤ ਮਾਨ ਦੇ ਜਿਹੜੇ ਐਮਐਲਏ ਆ, ਜਿਸ ਤਰ੍ਹਾਂ ਇਕੱਤੀ ਮਾਰਚ ਨੂੰ ਪੰਜਾਬ ਭਰ 'ਚ ਦੋਨਾਂ ਫੋਰਮਾਂ ਵੱਲੋਂ ਆਪਣਾ ਰੋਸ ਪ੍ਰਦਰਸ਼ਨ ਜੋ ਜ਼ਬਰ ਕੀਤਾ ਇਹਨਾਂ ਨੇ ਉੱਨੀ ਮਾਰਚ ਨੂੰ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਜਾਂ ਧੋਖੇ ਨਾਲ ਕਿਸਾਨ ਫੜੇ ਆ ਚੰਡੀਗੜ੍ਹ, ਉਸ ਦੇ ਖਿਲਾਫ ਉਹਨਾਂ ਦਾ ਇੱਕ ਰੋਸ ਪ੍ਰਦਰਸ਼ਨ ਸੀਗਾ ਜਿਹੜੇ ਪੂਰੇ ਪੰਜਾਬ 'ਚ ਹੋਇਆ ਵੀ ਹੈ। ਪਰ ਲਾਡੀ ਢੋਸ, ਜਿਸ ਨੂੰ ਜੋ ਹੰਕਾਰਿਆ ਹੋਇਆ, ਜਿਸ ਨੂੰ ਸੱਤਾ ਚੜ੍ਹੀ ਹੋਈ ਆ, ਜਿਸ ਦੇ ਮਗਰ ਅਮਨ ਅਰੋੜਾ ਵਾ ਪੰਜਾਬ ਦਾ ਪ੍ਰਧਾਨ ਤੇ ਨਾਲ ਭਗਵੰਤ ਮਾਨ ਪੂਰੀ ਤਰ੍ਹਾਂ ਖੜਾ ਵਾ, ਉਹਨਾਂ ਦੇ ਕਹਿਣ ਤੇ ਉਹਨੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਵਾ। ਉਸ ਦੇ ਘਰ ਅਗਾੜੀ ਰੋਸ ਪ੍ਰਦਰਸ਼ਨ ਸ਼ਾਂਤੀਪੂਰਨ ਤਰੀਕੇ ਨਾਲ ਚੱਲ ਰਿਹਾ ਸੀ ਇੱਕ ਘੰਟੇ ਤੋਂ। ਉਸਨੇ ਆਣ ਕੇ ਧਰਨਾ ਖੇੜਿਆ ਵਾ। ਉੱਥੇ ਉਹਨੇ ਬੀਬੀ ਛਿੰਦਰ ਕੌਰ ਸ਼ਾਹ ਵਾਲੇ ਨੂੰ ਧੱਕੇ ਮਾਰੇ, ਜਿਹਦੀ ਉਮਰ ਪੈਂਹਠ ਸਾਲ ਹੈ, ਛਿਆਹਠ ਸਾਲ ਹੈ। ਇਸੇ ਤਰੀਕੇ ਦੇ ਨਾਲ ਦੋ ਤਿੰਨ ਸਾਡੇ ਆਗੂ ਜਿਹੜੇ ਆ, ਸੁਖਦੇਵ ਸਿੰਘ ਵਗੈਰਾ, ਉਹਨਾਂ ਨੂੰ ਕਿਡਨੈਪ ਕੀਤਾ, ਘਰ ਧੂਹ ਕੇ ਖੜਿਆ ਵਾ ਤੇ ਉਹਨਾਂ ਦੇ ਮੋਬਾਈਲ ਖੋਹੇ ਆ। ਇਹ ਉਹਨੇ ਕਾਰਾ ਕੀਤਾ ਵਾ ਜਿਹੜਾ ਬਦਸਲੂਕੀ ਕੀਤੀ ਆ ਕਿਸਾਨਾਂ ਨਾਲ ਤੇ ਗੁੰਡਾਗਰਦੀ ਕੀਤੀ ਆ। ਉਸ ਦੇ ਖਿਲਾਫ ਕੇਐਮਐਮ ਵੱਲੋਂ ਐਲਾਨ ਕੀਤਾ ਗਿਆ ਗਿਆਰਾਂ ਗਿਆਰਾਂ ਅਪ੍ਰੈਲ ਨੂੰ ਉਸ ਦੇ ਘਰ ਅਗਾੜੀ ਸ਼ਾਂਤੀਪੂਰਨ ਤਰੀਕੇ ਨਾਲ ਆਪਣਾ ਰੋਸ ਪ੍ਰਦਰਸ਼ਨ ਕਰਨ ਦਾ, ਧਰਨਾ ਦੇਣ ਦਾ।
ਇਹ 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 ਜਿਹੜਾ ਵਾ, ਇਹ ਪਿਛਲੇ ਦਿਨਾਂ 'ਚ ਪ੍ਰੈਸ ਕਾਨਫਰੰਸ ਕਰਕੇ ਮੋਗੇ ਦੇ ਵਿੱਚ ਪੰਜ ਅਪ੍ਰੈਲ ਨੂੰ ਐਲਾਨ ਕੀਤਾ ਗਿਆ ਸੀ। ਦੂਸਰੇ ਪਾਸੇ ਕੀ ਆ, ਜੋ ਸੱਤਾ ਦਾ ਹੰਕਾਰਿਆ ਹੋਇਆ ਵਾ, ਜਿਸ ਨੇ ਭ੍ਰਿਸ਼ਟਾਚਾਰ ਕੀਤਾ ਰੱਜ ਕੇ, ਜਾਇਜ਼ ਨਜਾਇਜ਼ ਜਾਇਦਾਦਾਂ ਬਣਾਈਆਂ ਵਾ, ਸਰਪੰਚੀ ਦੇ ਵਿੱਚ ਲੋਕਾਂ ਨਾਲ ਧੱਕੇ ਕੀਤੇ ਆ, ਬਹੁਤ ਵੱਡੇ ਘਪਲੇਬਾਜ਼ੀ ਕੀਤੀ ਆ, ਤੇ ਉਹ ਲਾਡੀ ਢੋਸ ਆਪਣੇ ਸਮਰਥਕਾਂ ਨਾਲ ਮੀਟਿੰਗ ਕਰਦਾ ਤੇ ਇਹ ਗੱਲ ਕਹਿੰਦਾ ਕਿ ਅਸੀਂ ਗਿਆਰਾਂ ਅਪ੍ਰੈਲ ਨੂੰ ਧਰਨੇ ਦਾ ਵਿਰੋਧ ਕਰਨਾ ਵਾ, ਅਸੀਂ ਨਾਅਰੇਬਾਜ਼ੀ ਕਰਨੀ, ਧਰਨਾ ਨਹੀਂ ਲੱਗਣ ਦੇਣਾ। ਜਿਹੜਾ ਸਿੱਧਾ ਹੀ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਡੀਜੀਪੀ ਨੂੰ, ਜਿਹੜਾ ਜਿਨ੍ਹਾਂ ਦਾ ਕੰਮ ਹੈ ਲਾਅ ਐਂਡ ਆਰਡਰ ਰੱਖਣਾ, ਜਿਨ੍ਹਾਂ ਦਾ ਕੰਮ ਹੈ ਅਮਨ ਕਾਨੂੰਨ ਦੀ ਸਥਿਤੀ ਬਹਾਲ ਕਰਨਾ, ਉਹਨਾਂ ਨੂੰ ਚੈਲੰਜ ਕੀਤਾ ਲਾਡੀ ਢੋਸ ਨੇ। ਪਹਿਲਾਂ ਉਦਣ ਗੁੰਡਾਗਰਦੀ ਕੀਤੀ ਆ, ਹੁਣ ਆ ਦੁਬਾਰਾ ਗੁੰਡਾਗਰਦੀ ਤੇ ਉਤਰਿਆ ਆਇਆ ਵਾ। ਇਸ ਦਾ ਜਵਾਬ ਕੇਐਮਐਮ ਵੱਲੋਂ ਜਿੰਨੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਵਾ, ਉਹ ਜ਼ਬਰ ਦਾ ਜਿਹੜਾ ਟਾਕਰਾ ਵਾ ਸਬਰ ਨਾਲ ਕਰਨਗੇ, ਜਿੱਤ ਨਾਲ ਤਾਕਤ ਨਾਲ ਜਵਾਬ ਦੇਵਾਂਗੇ। ਗਿਆਰਾਂ ਕਿਸਾਨ ਮਜ਼ਦੂਰ ਬੀਬੀਆਂ ਗਿਆਰਾਂ ਅਪ੍ਰੈਲ ਨੂੰ ਸ਼ਾਂਤੀਪੂਰਨ ਤਰੀਕੇ ਨਾਲ ਆਪਣਾ ਰੋਸ ਪ੍ਰਦਰਸ਼ਨ ਇਹਦੇ ਘਰ ਅਗਾੜੀ ਕਰਨਗੇ। ਸਾਡਾ ਹੱਕ ਆ, ਜਮਹੂਰੀ ਹੱਕ ਆ, ਸਾਡਾ ਜਮਹੂਰੀ ਹੱਕ ਆ ਜ਼ਬਰ ਦੇ ਖਿਲਾਫ ਗੱਲ ਉਠਾਉਣੀ, ਜਾਂ ਜੋ ਇਹਨੇ ਬਦਸਲੂਕੀ ਕੀਤੀ ਆ ਜਾਂ ਗੁੰਡਾਗਰਦੀ ਕੀਤੀ ਆ ਇਕੱਤੀ ਮਾਰਚ ਨੂੰ, ਸਾਡਾ ਰੋਸ ਪ੍ਰਦਰਸ਼ਨ ਕਰਨ ਦਾ ਹੱਕ ਆ। ਅਸੀਂ ਕਹਿਣਾ ਚਾਹੁੰਦੇ ਹਾਂ ਪੰਜਾਬ ਦੀ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ, ਡੀਜੀਪੀ ਨੂੰ, ਜਾਂ ਜਿਹੜਾ ਮੋਗੇ ਦਾ ਪੁਲਿਸ ਪ੍ਰਸ਼ਾਸਨ ਆ ਜਾਂ ਸਿਵਲ ਪ੍ਰਸ਼ਾਸਨ ਆ, ਤੁਸੀਂ ਫੈਸਲਾ ਕਰ ਲਓ, ਪੰਜਾਬ ਪੱਧਰ ਤੇ ਫੈਸਲਾ ਕਰ ਲਓ ਵੀ ਇਹ ਧਰਨਾ ਨਹੀਂ ਲੱਗਣ ਦੇਣਾ ਗਿਆਰਾਂ ਅਪ੍ਰੈਲ ਨੂੰ, ਰੋਕੋ ਤੁਸੀਂ ਸਾਨੂੰ, ਕਰ ਲਓ ਫੈਸਲਾ, ਕਰੋ ਲਾਠੀ ਚਾਰਜ, ਕਰੋ ਜੋ ਕਰਨਾ, ਉਹ ਉਹਦਾ ਸਾਹਮਣਾ ਹੀ ਕਰਾਂਗੇ। ਪਰ ਲਾਡੀ ਢੋਸ ਆਪਣੇ ਸਮਰਥਕਾਂ ਨਾਲ ਗੁੰਡਾਗਰਦੀ ਤੇ ਉਤਰੇ, ਇਹ ਸਾਨੂੰ ਬਰਦਾਸ਼ਤ ਨਹੀਂ ਹੈਗਾ। ਤੇ ਇਹਦੀ ਜ਼ਿੰਮੇਵਾਰ ਜੋ ਵੀ ਹੋਊਗਾ ਉਦਣ ਉੱਥੇ, ਉਹਦਾ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੋਊਗੀ ਤੇ ਪੁਲਿਸ ਪ੍ਰਸ਼ਾਸਨ ਹੋਊਗਾ, ਡੀਜੀਪੀ ਹੋਊਗਾ। ਇਹ ਸਾਡੀ ਚੇਤਾਵਨੀ ਹੈ। ਇਸ ਤੋਂ ਇਲਾਵਾ ਅਸੀਂ ਇਹ ਗੱਲ ਕਹਿੰਦੇ ਆ, ਧਰਮਕੋਟ ਹਲਕਾ ਦੇ ਸਾਰੇ ਜਿੰਨੇ ਵੀ ਸਾਡੇ ਵਸਨੀਕ ਆ, ਸਾਡੇ ਭਰਾ ਵਾ, ਕਿਸਾਨ ਆ, ਮਜ਼ਦੂਰ ਆ, ਜਿੰਨੇ ਵੀ ਲੋਕ ਰਹਿੰਦੇ ਆ ਇੱਥੇ ਜਾਂ ਪੂਰੇ ਪੰਜਾਬ 'ਚ ਵੀ, ਵੀ ਤੁਸੀਂ ਇਹ ਜੋ ਜੋ ਇਸ ਤਰ੍ਹਾਂ ਦੇ ਬੰਦੇ ਆਏ ਜਿਹੜੇ ਐਮਐਲਏ ਬਣ ਗਏ, ਪਤਾ ਨਹੀਂ ਕਿੱਧਰੋਂ ਕਿੱਧਰੋਂ ਇਹਨਾਂ ਨੇ ਪਾਰਟੀਆਂ ਬਦਲੀਆਂ, ਕੀ ਕੀ ਕੀਤਾ ਵਾ ਇਹਨਾਂ ਦਾ ਪਤਾ ਨਹੀਂ, ਕੱਲ੍ਹ ਨੂੰ ਇਹਨਾਂ ਨੇ ਸਾਲ ਨੂੰ, ਡੇਢ ਸਾਲ ਨੂੰ, ਦੋ ਸਾਲ ਨੂੰ ਇਹਨਾਂ ਕਿੱਥੇ ਹੋਣਾ ਵਾ। ਇਸ ਕਰਕੇ ਇਹਨਾਂ ਦੀਆਂ ਗੱਲਾਂ 'ਚ ਨਾ ਆਓ।
ਤੇ ਆਪਣੇ ਕਿਸਾਨਾਂ ਦਾ ਜਿਹੜਾ ਏਕਤਾ ਬਣਾ ਕੇ ਰੱਖੋ। ਜਿਸ ਤਰ੍ਹਾਂ ਕਿਸਾਨਾਂ ਦੇ ਉੱਤੇ ਵਾਰ ਹੋ ਰਿਹਾ, ਜਿਸ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਪਾਣੀ ਪ੍ਰਦੂਸ਼ਣ ਵਾਲਾ ਐਕਟ ਪਾਸ ਕਰਕੇ, ਜਲ ਜਲ ਰੋਕਥਾਮ ਬਿੱਲ ਪਾਸ ਕਰਕੇ ਤੁਹਾਡੀਆਂ ਤਿੰਨ ਕਰੋੜ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਵਿਕਾਸ ਕਰਨਾ ਚਾਹੁੰਦੀ ਹੈ ਕਾਰਪੋਰੇਟ ਦਾ। ਜਿਸ ਤਰੀਕੇ ਨਾਲ ਇਹਨਾਂ ਨੇ ਅਪਰਾਧਕ ਸਜ਼ਾ ਕੱਢਤੀ, ਉੱਥੋਂ ਛੇ ਸਾਲ ਦੀ ਸਜ਼ਾ ਜਿਹੜੀ ਸੀ ਉਹ ਕੱਢਤੀ ਹੈ ਤੇ ਸਿੱਧਾ ਹੱਕ ਦੇ ਦਿੱਤਾ ਮੋਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਵੀ ਉਹ ਹੀ ਹੁਣ ਪ੍ਰਵਾਨਗੀ ਦੇਣਗੇ ਕਾਰਪੋਰੇਟ ਦੀਆਂ ਸਨਅਤਾਂ ਨੂੰ ਜਾਂ ਇੰਡਸਟਰੀ ਨੂੰ, ਤੇ ਉਹੀ ਚੇਅਰਮੈਨ ਜਿਹੜਾ ਵਾ ਪ੍ਰਦੂਸ਼ਣ ਕੰਟਰੋਲ ਦਾ ਲਾਇਆ ਕਰਨਗੇ, ਆਪਣਾ ਹੱਕ ਛੱਡਤਾ ਵਾ। ਇਸੇ ਤਰੀਕੇ ਨਾਲ ਸਿੱਖਿਆ ਨੀਤੀ ਲੈ ਕੇ ਆਂਦੇ ਆਏ, ਸਿੱਖਿਆ ਕ੍ਰਾਂਤੀ ਲੈ ਕੇ ਆ ਰਹੇ ਆ। ਕਾਹਦੀ ਸਿੱਖਿਆ ਕ੍ਰਾਂਤੀ ਹੈ ਇਹ? ਅਸਲ 'ਚ ਕੀ ਹੈ? ਇਹ ਆਰਐਸਐਸ ਦਾ ਏਜੰਡਾ ਤੇ ਮੋਦੀ ਸਰਕਾਰ ਦਾ, ਕੇਂਦਰ ਦਾ ਏਜੰਡਾ ਲਾਗੂ ਕਰ ਰਹੇ ਆ, ਜਿਹਦੇ ਨਾਲ ਪੂਰੀ ਤਰ੍ਹਾਂ ਪੰਜਾਬੀ ਦਾ ਭੋਗ ਪਾਇਆ ਜਾ ਰਿਹਾ, ਜਿਹਦੇ ਨਾਲ ਪੂਰੀ ਤਰ੍ਹਾਂ ਜਿਹੜਾ ਵਾ ਪੰਜਾਬ ਦੇ ਕਲਚਰ ਦਾ, ਪੰਜਾਬ ਦੇ ਵਿਰਸੇ ਦਾ ਭੋਗ ਪਾਇਆ ਜਾ ਰਿਹਾ। ਤੇ ਇੱਕ ਇੱਕ ਦੇਸ਼ ਇੱਕ ਬੋਲੀ, ਹਿੰਦੂ ਰਾਸ਼ਟਰ ਵੱਲ ਜੋ ਕੇਂਦਰ ਸਰਕਾਰ ਵਧ ਲਈ, ਉਹਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਸ਼ਾਮਲ ਆ, ਕਿਉਂਕਿ ਆਰ ਐਸ ਆਰ ਐਸ ਦਾ ਜਿਸ ਤਰ੍ਹਾਂ ਉਹ ਸ਼ਾਖਾ ਵਾ ਬੀਜੇਪੀ, ਉਸ ਤਰ੍ਹਾਂ ਹੀ ਆਮ ਆਦਮੀ ਪਾਰਟੀ, ਇਹਨਾਂ 'ਚ ਕੋਈ ਫਰਕ ਨਹੀਂ ਹੈਗਾ। ਇਸ ਤੋਂ ਇਲਾਵਾ ਅਸੀਂ ਜਿਹੜਾ ਗਿਆਰਾਂ ਅਪ੍ਰੈਲ ਨੂੰ ਧਰਨਾ ਦੇਣ ਜਾ ਰਹੇ ਹਾਂ ਸ਼ਾਂਤੀਪੂਰਨ ਤਰੀਕੇ ਨਾਲ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਉਹਦੇ ਵੱਲੋਂ ਅਸੀਂ ਸਾਰੀਆਂ ਭਰਾਤਰੀ ਜਥੇਬੰਦੀਆਂ ਨੂੰ, ਮੁਲਾਜ਼ਮਾਂ ਨੂੰ, ਆਪਣੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਇਸ ਜ਼ਬਰ ਦੇ ਖਿਲਾਫ, ਇਸ ਗੁੰਡਾਗਰਦੀ ਦੇ ਖਿਲਾਫ, ਜੋ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਉਸ ਦੇ ਖਿਲਾਫ ਆਓ ਆਵਾਜ਼ ਉਠਾਈਏ, ਕਿਉਂਕਿ ਪੰਜਾਬ ਦਾ ਨਾਭੀ ਦਾ ਇਤਿਹਾਸ ਆ। ਪੰਜਾਬ ਦੇ ਲੋਕਾਂ ਨੇ ਕਦੀ ਪੁਲਿਸ ਰਾਜ ਬਰਦਾਸ਼ਤ ਨਹੀਂ ਕੀਤਾ, ਕਦੀ ਨਹੀਂ ਕੀਤਾ। ਇਹ ਸਬਕ ਸਿਖਾ ਦੇਣਗੇ ਭਗਵੰਤ ਮਾਨ ਦੀ ਸਰਕਾਰ ਨੂੰ ਜਾਂ ਇਹਦੇ ਐਮਐਲਏ ਨੂੰ ਜਾਂ ਇਹਦੇ ਵਿਧਾਇਕਾਂ ਨੂੰ ਜਾਂ ਇਹਦੇ ਮੰਤਰੀਆਂ ਨੂੰ। ਇਹ ਇਹ ਪੰਜਾਬ ਦਾ ਇਤਿਹਾਸ ਹੈ। ਦੂਸਰਾ, ਜਿਸ ਤਰ੍ਹਾਂ ਤੁਸੀਂ ਚੌਕੇ 'ਚ ਕੀਤਾ ਵਾ, ਜਿਸ ਤਰ੍ਹਾਂ ਮੁਲਾਜ਼ਮਾਂ ਨਾਲ ਕਰ ਰਹੇ ਜੋ, ਜਿਸ ਤਰੀਕੇ ਤਰ੍ਹਾਂ ਟੀਚਰਾਂ ਨਾਲ ਕਰ ਰਹੇ ਜੋ ਵਿਵਹਾਰ, ਇਹਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ। ਤੇ ਸਾਰੇ ਹੀ ਇਸ ਜ਼ਬਰ ਦੇ ਖਿਲਾਫ ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਇੱਕ ਆ ਤੇ ਉਹ ਗਿਆਰਾਂ ਅਪ੍ਰੈਲ ਨੂੰ ਵੀ ਜਿਹੜਾ ਵਾ ਭਗਵੰਤ ਮਾਨ ਦੀ ਸਰਕਾਰ ਨੂੰ, ਲਾਡੀ ਢੋਸ ਨੂੰ ਠੋਕਵਾਂ ਜਵਾਬ ਜਥੇਬੰਦ ਤਾਕਤ ਨਾਲ ਦੇਣਗੇ। ਤੇ ਸਾਰੀ ਮੇਰੀ ਧਰਮਕੋਟ ਦੇ ਵਾਸੀਆਂ ਨੂੰ, ਧਰਮਕੋਟ ਦੇ ਜਿੰਨੇ ਵੀ ਸਾਡੇ ਕਿਸਾਨ ਮਜ਼ਦੂਰ ਆ ਇਹ ਹਲਕੇ ਦੇ ਜਿੰਨੇ ਵੀ ਪਿੰਡ ਆ, ਸਾਰਿਆਂ ਨੂੰ ਮੇਰੀ ਅਪੀਲ ਆ ਕਿ ਇਹਦੇ ਜ਼ਬਰ ਦੇ ਖਿਲਾਫ ਜਿਸ ਤਰੀਕੇ ਨਾਲ ਇਹਨੇ ਜ਼ਬਰ ਬਣਾਇਆ ਹੋਇਆ ਵਾ, ਜਿਸ ਤਰ੍ਹਾਂ ਲੋਕਾਂ ਨੂੰ ਡਰਾ ਰਿਹਾ, ਧਮਕਾ ਰਿਹਾ, ਉਸ ਦੇ ਖਿਲਾਫ ਪਿੰਡਾਂ ਚੋਂ ਨਿਕਲ ਕੇ ਆਓ ਗਿਆਰਾਂ ਅਪ੍ਰੈਲ ਨੂੰ ਤੇ ਇਹਦਾ ਠੋਕਵਾਂ ਜਵਾਬ ਦੇਈਏ। ਦੂਸਰਾ, ਜਿਹੜੇ ਇਹਦੇ ਪੀਏ ਜਾਂ ਹੋਰ ਜਿਹੜੀ ਥੱਲੇ ਸਾਰੀ ਹੈਗੀ ਆ, ਉਹ ਜੋ ਵੀ ਇਹਦੇ ਪੈਰੋਕਾਰ ਆ, ਉਹ ਪਿਛਲੇ ਦਿਨਾਂ 'ਚ ਫੋਨ ਕਰਕੇ ਕਹਿ ਰਿਹਾ ਪਿੰਡਾਂ 'ਚ ਵੀ ਧਰਨੇ 'ਚ ਨਾ ਆਇਓ, ਪਰਚੇ ਕਰਾ ਦਾਂਗੇ। ਅਸੀਂ ਤੁਹਾਨੂੰ ਕਹਿੰਦੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤੇ ਕੇਐਮਐਮ ਵੱਲੋਂ।
ਤਾਂ ਤੁਸੀਂ ਸੁਣਿਆ ਆਮ ਆਦਮੀ ਪਾਰਟੀ ਦੇ ਐਮਐਲਏ ਢੌਂਸ ਦੇ ਖਿਲਾਫ ਕਿਸਾਨਾਂ ਦੇ ਵਿੱਚ ਕਿੰਨਾ ਜ਼ਿਆਦਾ ਗੁੱਸਾ ਪਾਇਆ ਜਾ ਰਿਹਾ, ਕਿਉਂਕਿ ਇਕੱਤੀ ਮਾਰਚ ਵਾਲੇ ਦਿਨ ਜਦੋਂ ਕਿਸਾਨਾਂ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਕਿ ਅਸੀਂ ਜੋ ਉੱਨੀ ਮਾਰਚ ਨੂੰ ਜ਼ਬਰ ਸਾਡੇ ਨਾਲ ਕੀਤਾ ਗਿਆ, ਉਸ ਜ਼ਬਰ ਦੇ ਖਿਲਾਫ ਅਸੀਂ ਆਵਾਜ਼ ਚੱਕਾਂਗੇ। ਉਸ ਜ਼ਬਰ ਤੋਂ ਬਾਅਦ ਗੁੱਸੇ 'ਚ ਆਏ ਕਿਸਾਨਾਂ ਨੇ ਇਕੱਤੀ ਮਾਰਚ ਵਾਲੇ ਦਿਨ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਦੇ ਘਰਾਂ ਦੇ ਬਾਹਰ ਘਿਰਾਓ ਕੀਤਾ। ਤਾਂ ਜਦੋਂ ਆਮ ਆਦਮੀ ਪਾਰਟੀ ਦੇ ਐਮਐਲਏ ਢੌਂਸ ਦੇ ਘਰ ਦੇ ਬਾਹਰ ਕਿਸਾਨ ਪਹੁੰਚੇ ਤਾਂ ਉੱਥੇ ਕਹਿੰਦੇ ਉਹਨਾਂ ਦੇ ਨਾਲ ਅਜਿਹਾ ਵਤੀਰਾ ਕੀਤਾ ਜਿਸ ਜੋ ਕਿ ਬਰਦਾਸ਼ਤ ਕਰਨ ਦੇ ਕਾਬਿਲ ਨਹੀਂ ਆ, ਜਿਸ ਦੇ ਰੋਸ ਵਜੋਂ ਹੁਣ ਕਹਿੰਦੇ ਦੁਬਾਰਾ ਤੋਂ ਅਸੀਂ ਗਿਆਰਾਂ ਅਪ੍ਰੈਲ ਨੂੰ ਉਸ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਘਰ ਦੇ ਬਾਹਰ ਮੋਰਚਾ ਲਾਉਣ ਜਾ ਰਹੇ ਹਾਂ। ਕੀ ਮੋਰਚਾ ਇਹ ਪੱਕਾ ਲੱਗੇਗਾ? ਕਿਸਾਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕਰ ਦਿੱਤੀ। ਪਰ ਦੂਜੇ ਪਾਸੇ ਜੋ ਖਨੌਰੀ ਬਾਰਡਰ ਦੇ ਉੱਤੇ ਕੀਤਾ ਗਿਆ ਸੀ, ਜੋ ਕਿਸਾਨਾਂ ਦੇ ਉੱਤੇ ਜ਼ਬਰ ਕੀਤਾ ਗਿਆ, ਉਸ ਦਾ ਵੀ ਰੋਸ ਕਿਸਾਨਾਂ ਨੂੰ ਆ। ਤਾਂ ਹੁਣ ਇੱਕ ਤਰ੍ਹਾਂ ਵੱਖੋ ਵੱਖਰੇ ਪ੍ਰੋਗਰਾਮ ਜਿਹੜੇ ਨੇ, ਵੱਖੋ ਵੱਖਰੇ ਦਿਨ ਦੇ ਪ੍ਰੋਗਰਾਮ ਦਿੱਤੇ ਜਾ ਰਹੇ ਨੇ ਕਿ ਪ੍ਰੋਗਰਾਮਾਂ ਨੂੰ ਲੰਬੇ ਸਮੇਂ ਤੱਕ ਚਲਾਇਆ ਜਾਵੇ ਤਾਂ ਜੋ ਸਰਕਾਰ ਜਿਹੜੀ ਹੈ ਝੁਕ ਜਾਵੇ, ਸਰਕਾਰ ਝੁਕਣ ਤੋਂ ਬਾਅਦ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣ। ਕਿਉਂਕਿ ਉੱਨੀ ਜਿਹੜੀ ਆ ਉੱਨੀ ਮਾਰਚ ਵਾਲਾ ਦਿਨ ਜੋ ਸਭ ਨੇ ਦੇਖਿਆ, ਕਿਸਾਨ ਇਸ ਨੂੰ ਕਾਲਾ ਦਿਨ ਮੰਨ ਰਹੇ ਆ। ਜੋ ਧਰਨਿਆਂ ਦੇ ਉੱਤੇ ਬੈਠੇ ਸੀ ਕਿਸਾਨ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ, ਉਹ ਧਰਨੇ ਚੁਕਵਾ ਦਿੱਤੇ ਗਏ, ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਉਸ ਤੋਂ ਬਾਅਦ ਹੁਣ ਕਿਸਾਨ ਜਿਹੜੇ ਨੇ ਭੜਕੇ ਹੋਏ ਨਜ਼ਰ ਆ ਰਹੇ ਨੇ। ਤਾਂ ਖੈਰ ਗਿਆਰਾਂ ਅਪ੍ਰੈਲ ਨੂੰ ਜੋ ਇਸ ਆਮ ਆਦਮੀ ਪਾਰਟੀ ਦੇ ਵਿਧਾਇਕ ਢੌਂਸ ਦੇ ਘਰ ਦੇ ਬਾਹਰ ਮੋਰਚਾ ਚੱਲੇਗਾ, ਉਸ ਤੋਂ ਪਹਿਲੇ ਸਥਿਤੀ ਕਿਵੇਂ ਦੀ ਰਹਿੰਦੀ ਆ, ਕੀ ਮਾਹੌਲ ਸ਼ਾਂਤਪੂਰਵਕ ਰਹੇਗਾ, ਕੀ ਮਾਹੌਲ ਕੋਈ